ਕਿਸਾਨਾਂ ਤੇ ਪੰਜਾਬੀਆਂ ਦੇ ਬਾਰੇ ਲਗਾਤਾਰ ਵਿਵਾਦਿਤ ਟਿੱਪਣੀਆਂ ਕਰਨ ਵਾਲੀ ਕੰਗਨਾ ਰਣੌਤ ਨੂੰ ਘੇਰ ਲਿਆ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਕਈਆਂ ਅਜਿਹੀਆਂ ਗੱਲਾਂ ਕਿ ਭਾਜਪਾ ਸਰਕਾਰ ਦੀ ਪੋਲ ਖੋਲ ਕੇ ਰੱਖ ਦਿੱਤੀ। ਜਾਂ ਲਗਾਤਾਰ ਟਿੱਪਣੀਆਂ ਕੰਗਨਾ ਰਣੌਤ ਦੇ ਵੱਲੋਂ ਕਿਸਾਨਾਂ ਦੇ ਉੱਪਰ ਕੀਤੀਆਂ ਜਾ ਰਹੀਆਂ ਨੇ। ਇਹ ਹੁਣ ਦਾ ਸਿਲਸਿਲਾ ਨਹੀਂ ਹੈ, ਜਦੋਂ ਤੋਂ ਕਿਸਾਨੀ ਅੰਦੋਲਨ ਜਿਹੜਾ ਹੈ ਲੱਗਾ ਸੀ ਦਿੱਲੀ ਦੇ ਵਿੱਚ, ਉਦੋਂ ਤੋਂ ਕੰਗਨਾ ਰਣੌਤ ਕਿਸਾਨਾਂ ਦੇ ਦੁਆਲੇ ਹੋਈ ਹੈ, ਜਿੱਥੇ ਕਿਸਾਨਾਂ ਨੂੰ ਕਦੇ ਰੇਪਿਸਟ ਕਹਿ ਦਿੰਦੀ ਹੈ ਕਿ ਇਹਨਾਂ ਦੇ ਧਰਨੇ ਦੇ ਵਿੱਚ ਰੇਪ ਹੁੰਦੇ ਨੇ, ਕਦੇ ਬੰਗਲਾਦੇਸ਼ ਵਰਗੇ ਬਿਆਨ ਦਿੰਦੀ ਹੈ ਤੇ ਕਦੇ ਪੰਜਾਬੀਅਤ ਨੂੰ ਨੀਵਾਂ ਦਿਖਾਉਣ ਤੇ ਲੱਗੀ ਹੋਈ ਹੈ, ਜਿੱਥੇ ਅੱਤਵਾਦੀ ਸ਼ਬਦ ਜਿਹੜੇ ਵਰਤੇ ਜਾਂਦੇ ਨੇ। ਤੇ ਉੱਥੇ ਹੀ ਕੰਗਨਾ ਰਣੌਤ ਦੀਆਂ ਇਹਨਾਂ ਬਿਆਨਬਾਜ਼ੀਆਂ ਨੂੰ ਲੈ ਕੇ ਰਾਹੁਲ ਗਾਂਧੀ ਸਾਹਮਣੇ ਆਏ ਨੇ। ਉਹਨਾਂ ਨੇ ਕਾਫੀ ਜ਼ਿਆਦਾ ਅਜਿਹੀਆਂ ਜਿਹੜੀਆਂ ਗੱਲਾਂ ਨੂੰ ਗਲਤ ਦੱਸਿਆ ਹੈ, ਜਿੱਥੇ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਕੰਗਨਾ ਰਣੌਤ ਹੈ, ਇਹ ਭਾਜਪਾ ਦੀ ਇੱਕ ਪ੍ਰਚਾਰ ਮਸ਼ੀਨਰੀ ਬਣ ਗਈ ਹੈ, ਜੋ ਲਗਾਤਾਰ ਜੋ ਮੂੰਹ ਆਉਂਦਾ ਹੈ ਬਕਤੀ ਜਾ ਰਹੀ ਹੈ। ਤੇ ਉਸ ਦੇ ਨਾਲ ਹੀ ਕਿਸਾਨਾਂ ਦੇ ਬਾਰੇ ਉਹਨਾਂ ਨੇ ਕਿਹਾ ਕਿ ਅਜਿਹਾ ਬੋਲਣਾ ਬਿਲਕੁਲ ਹੀ ਨਿੰਦਨਯੋਗ ਹੈ। ਤੇ ਉਸ ਦੇ ਨਾਲ ਹੀ ਲਗਾਤਾਰ ਜਿਹੜਾ ਕੰਗਨਾ ਰਣੌਤ ਹਾਲੇ ਤੱਕ ਥੰਮਣ ਦਾ ਨਾਮ ਨਹੀਂ ਲੈ ਰਹੀ, ਜਿੱਥੇ ਪੰਜਾਬੀਆਂ ਨੇ ਵੀ ਆਵਾਜ਼ ਚੁੱਕੀ ਹੈ ਕਿ ਕੰਗਨਾ ਰਣੌਤ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤੇ ਰਾਹੁਲ ਗਾਂਧੀ ਨੇ ਵੀ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਕੰਗਨਾ ਰਣੌਤ ਨੂੰ ਅਜਿਹੇ ਬਿਆਨ ਜਿਹੜੇ ਨੇ ਉਹ ਨਹੀਂ ਦੇਣੇ ਚਾਹੀਦੇ, ਕਿਉਂਕਿ ਭਾਜਪਾ ਵੀ ਕੁਝ ਵੀ ਨਹੀਂ ਬੋਲ ਰਹੀ। ਕੰਗਨਾ ਰਣੌਤ ਨੂੰ ਬਿਲਕੁਲ ਵੀ ਕਿਤੇ ਵੀ ਕਿਸੇ ਵੀ ਵਿਵਾਦਿਤ ਬਿਆਨ ਤੋਂ ਰੋਕਿਆ ਨਹੀਂ ਜਾ ਰਿਹਾ, ਜਿਸ ਕਰਕੇ ਕੰਗਨਾ ਰਣੌਤ ਖੁੱਲੇਆਮ ਜਿਹੜਾ ਜੋ ਵੀ ਉਸ ਨੂੰ ਸਹੀ ਲੱਗਦਾ ਹੈ ਬੋਲੀ ਜਾ ਰਹੀ ਹੈ। ਕਿਤੇ ਨਾ ਕਿਤੇ ਉਸਦੇ ਇਤਿਹਾਸ ਪੜਨ ਦੇ ਵਿੱਚ ਵੀ ਕਮੀ ਹੈ, ਕਿਉਂਕਿ ਉਹੀ ਪੰਜਾਬ ਹੈ ਜਿਸਨੇ ਉੱਨੀ ਸੌ ਛਿਆਹਠ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦਾ ਅੰਨ ਦੇ ਨਾਲ ਢਿੱਡ ਭਰਿਆ ਸੀ, ਨਹੀਂ ਤਾਂ ਪੂਰਾ ਦੇਸ਼ ਜਿਹੜਾ ਹੈ ਭੁੱਖਮਰੀ ਦਾ ਸ਼ਿਕਾਰ ਹੋ ਸਕਦਾ ਸੀ। ਉਸ ਵੇਲੇ ਪੰਜਾਬੀਆਂ ਨੇ ਅੱਗੇ ਆ ਕੇ, ਬਾਕੀ ਸੂਬਿਆਂ ਦੇ ਕਿਸਾਨਾਂ ਨੇ ਅੱਗੇ ਆ ਕੇ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦਾ ਢਿੱਡ ਭਰਿਆ ਸੀ। ਇਸ ਗੱਲ ਤੋਂ ਜਿਹੜਾ ਕਿਤੇ ਨਾ ਕਿਤੇ ਕੰਗਨਾ ਰਣੌਤ ਅਣਗੌਲਿਆਂ ਕਰ ਰਹੀ ਹੈ ਤੇ ਲਗਾਤਾਰ ਪੰਜਾਬੀਅਤ ਬਾਰੇ, ਪੰਜਾਬੀਆਂ ਬਾਰੇ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈ, ਕਿਸਾਨਾਂ ਦੇ ਬਾਰੇ ਲਗਾਤਾਰ ਆਪਣੀਆਂ ਟਿੱਪਣੀਆਂ ਕਰਦੀ ਹੈ। ਤੇ ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੰਗਨਾ ਰਣੌਤ ਦੇ ਬਾਰੇ ਕਾਫੀ ਕੁਝ ਲਿਖਿਆ ਹੈ, ਜਿਸ ਨੂੰ ਲੈ ਕੇ ਲੋਕ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੇ ਜੋ ਕਿਹਾ ਬਿਲਕੁਲ ਸਹੀ ਕਿਹਾ ਹੈ। ਲੋਕ ਰਾਹੁਲ ਗਾਂਧੀ ਦੀ ਕਿਤੇ ਨਾ ਕਿਤੇ ਸਪੋਰਟ ਵੀ ਕਰ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਰਾਹੁਲ ਗਾਂਧੀ ਦੇ ਬਿਆਨਾਂ ਨੂੰ? ਆਪਣੀ ਪ੍ਰਤੀਕਿਰਿਆ ਜ਼ਰੂਰ ਦੱਸਣਾ।